ਜਿਹੜੀ ਤੁਹਾਡੀ ਸਟੋਰੀ ਰਹੀ ਹੈ, ਬਹੁਤ ਹੀ ਹੁਣ ਤੱਕ ਵੀ ਤੇ ਹੁਣ ਵੀ ਬਹੁਤ ਹੀ ਮੋਟੀਵੇਸ਼ਨਲ ਰਹੀ ਹੈ, ਇਨਸਪੀਰੇਸ਼ਨਲ ਰਹੀ ਹੈ ਕਿ ਕਿਸ ਤਰ੍ਹਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਏ, ਉਸ ਤੋਂ ਬਾਅਦ ਵੱਖ-ਵੱਖ ਜੌਬਾਂ ਕਰਦੇ ਹੋਏ ਤੇ ਆਪਣਾ ਬਿਜ਼ਨਸ, ਆਪਣਾ ਅੰਪਾਇਰ ਸਥਾਪਿਤ ਕੀਤਾ। ਤੇ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਜ਼ਰੂਰ ਦੱਸੋ।
ਪਿਛੋਕੜ ਪਟਿਆਲੇ ਤੋਂ ਰਿਹਾ, ਅਸੀਂ ਕਿਲ੍ਹਾ ਚੌਂਕ ਤੋਂ ਬਿਲੋਂਗ ਕਰਦੇ ਹਾਂ ਤੇ ਫਾਦਰ ਸਾਹਿਬ ਆਰਮੀ ਸੀਗੇ, ਪੇਰੈਂਟਸ ਨਾਲ ਹੀ ਦੁਕਾਨਾਂ ਤੇ ਬਿਜ਼ਨਸ ਤੇ ਹੀ ਆਪਣੇ ਆਪ ਨੂੰ ਦੇਖਿਆ। ਉੱਥੋਂ ਫਿਰ ਆਸਟ੍ਰੇਲੀਆ ਆਉਣਾ ਹੋਇਆ 2010 ਦੇ ਵਿੱਚ ਤੇ ਹੁਣ ਹਾਂ ਬਿਲਕੁਲ 14 ਸਾਲ ਹੋ ਗਏ ਨੇ।
ਆਪਣਾ ਕੰਮ ਕਰਨਾ ਤੇ ਉਹ ਵੀ ਹੋਮ ਬਿਲਡਿੰਗ ਇੰਡਸਟਰੀ ਦੇ ਵਿੱਚ ਕਰਨਾ, ਤੇ ਪਰਿਵਾਰ ਦਾ ਕਿਵੇਂ ਰਿਐਕਸ਼ਨ ਸੀ ਤੇ ਕਿੰਨਾ ਕੁ ਉਹਨਾਂ ਦਾ ਸਹਿਯੋਗ ਰਿਹਾ?
ਜਦੋਂ ਮੈਂ 2011 ਦੇ ਵਿੱਚ ਉਰੇ ਆਇਆ ਤੇ ਓਬਵੀਅਸਲੀ ਮੈਂ ਕਾਫੀ ਬੈਂਕ ਦੇ ਵਿੱਚ ਅਪਲਾਈ ਕੀਤਾ ਤੇ because over qualification ਹੋਣ ਕਾਰਨ, ਕਿਉਂਕਿ ਸਟੈਂਡਰਡ ਚਾਰਟਰਡ ਮੇਰੀ ਬਹੁਤ ਵਧੀਆ ਪ੍ਰੋਫਾਈਲ ਸੀਗੀ, ਉਹਦੇ ਕਰਕੇ ਰਿਜੈਕਸ਼ਨ ਵੀ ਮਿਲੀ ਤੇ ਸਿਰਫ ਓਵਰ ਕੁਆਲੀਫਿਕੇਸ਼ਨ ਕਰਕੇ।
ਠੀਕ ਹੈ ਜੀ।
ਬਟ ਜਦੋਂ ਫਿਰ ਮੈਂ 2012 ਦੇ ਵਿੱਚ ਆਪਣਾ ਘਰ ਬਣਾਇਆ, ਮੈਂ ਕਿਹਾ ਯਾਰ, ਪਹਿਲੀ ਵਾਰ ਤੇ ਮੈਨੂੰ ਜਿਹੜੀ ਨੌਲੇਜ ਮੈਂ ਉਰੇ ਗੈਦਰ ਕੀਤੀ ਸੀ, ਮੈਂ ਕਿਹਾ ਬਹੁਤ ਵਧੀਆ ਲੱਗੀ। ਫਿਰ ਮੈਂ ਕਿਹਾ ਨਹੀਂ, ਇਹਦੇ ਬਾਰੇ ਪੜ੍ਹਿਆ ਜਾਣਾ ਚਾਹੀਦਾ ਹੈ।
ਹਾਂਜੀ,
2016 ਦੇ ਵਿੱਚ ਇੱਕ ਬਹੁਤ ਮੇਰਾ ਖਾਸ ਦੋਸਤ ਸੀਗਾ, ਉਹਨੂੰ ਕਿਤੇ ਮਦਦ ਕੀਤੀ ਸੀ, ਉਹ ਕਹਿੰਦਾ ਨਾ ਕਰ ਭਲਾ ਹੋ ਭਲਾ, ਤੇ ਉਹਨੂੰ ਇੱਕ ਪਲਾਟ ਦਵਾਇਆ ਸੀਗਾ ਤੇ ਉਹ ਬੰਦੇ ਨੇ ਪੁਸ਼ ਕੀਤਾ ਕਿ ਨਹੀਂ ਭਾਜੀ, ਤੁਸੀਂ ਹੀ ਬਣਾਉਣਾ ਮੇਰਾ ਤਾਂ ਤੁਸੀਂ ਹੀ ਬਣਾਉਣਾ।
ਠੀਕ ਹੈ ਜੀ,
ਤਾਂ ਸਨੀ ਹੋਮਜ਼ ਐਕਚੁਅਲ ਦੇ ਵਿੱਚ ਇੱਕ ਦੋਸਤ ਦੀ ਮਦਦ ਕਰਨ ਵਾਸਤੇ ਪੈਦਾ ਹੋਈ ਸੀਗੀ ਤੇ ਉਹ ਰੱਬ ਨੇ, ਬਾਬੇ ਨੇ ਇੱਦਾਂ ਦੀ ਬਾਂਹ ਫੜੀ, ਉਸ ਤੋਂ ਬਾਅਦ ਇੱਕ ਦੇ ਤਿੰਨ, ਤਿੰਨ ਤੋਂ 10 ਤੇ ਅੱਜ ਅਸੀਂ 200 ਘਰ ਬਣਾ ਚੁੱਕੇ ਹਾਂ।
ਠੀਕ ਹੈ ਜੀ। ਚੈਨਲ 7 ਸੀ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਸਾਡੇ ਚੈਨਲ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਸਨਮੁਖ, ਤੁਹਾਡੇ ਰੂਬਰੂ ਅਜਿਹੀਆਂ ਸ਼ਖਸੀਅਤਾਂ ਨੂੰ ਕਰਾਇਆ ਜਾਵੇ ਜਿਨ੍ਹਾਂ ਨੇ ਆਪਣੀ ਮਿਹਨਤ, ਜਜ਼ਬੇ ਅਤੇ ਲਗਨ ਨਾਲ ਇਸ ਸਮਾਜ ਦੇ ਵਿੱਚ ਵੱਖਰੀ ਥਾਂ ਬਣਾਈ ਹੈ ਜੀ ਤੇ ਵੱਖਰੀ ਪਹਿਚਾਣ ਬਣਾਈ ਹੈ ਜਾਂ ਮੈਂ ਕਹਿ ਲਵਾਂ, ਤੇ ਇਸ ਤੋਂ ਨਾਲ ਹੀ ਆਪਣੇ ਭਾਈਚਾਰੇ ਦੀ ਵੱਖਰੀ ਪਹਿਚਾਣ ਬਣਾਉਣ ਦੇ ਵਿੱਚ ਉਹਨਾਂ ਨੇ ਵੱਡਾ ਯੋਗਦਾਨ ਪਾਇਆ। ਇਸੇ ਕੋਸ਼ਿਸ਼ ਦੇ ਤਹਿਤ ਤੁਹਾਡੀ ਮੁਲਾਕਾਤ ਅੱਜ ਆਪਾਂ ਕਰਵਾ ਰਹੇ ਹਾਂ ਸਨੀ ਹੋਮਸ ਤੋਂ ਸੰਨੀ ਮਲਹੋਤਰਾ ਸਾਹਿਬ ਹੁਣਾਂ ਨਾਲ। ਸਨੀ ਵੀਰ, ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, thank you for inviting me.
ਤੇ ਸਨੀ ਵੀਰ, ਇਸ ਤੋਂ ਪਹਿਲਾਂ ਕਿ ਅਸੀਂ ਇੰਟਰਵਿਊ ਨਾ ਫਾਰਮਲੀ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਫਾਰਮ ਹਾਊਸ ਦੀਆਂ, ਜਿੱਥੇ ਆਪਾਂ ਹੁਣ ਬੈਠੇ ਹਾਂ, ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ।
Thank you ਭਾਜੀ, ਬਹੁਤ ਬਹੁਤ ਸ਼ੁਕਰੀਆ।
ਤੇ ਬਹੁਤ ਹੀ ਮੈਂ ਕਹਾਂ ਵੀ ਰੂਹ ਨੂੰ ਸਕੂਨ ਮਿਲਦਾ ਜੀ ਉਰੇ ਆ ਕੇ, ਤੇ ਬਹੁਤ ਹੀ ਸ਼ਾਨਦਾਰ ਐਕਸਟੀਰੀਅਰ ਕਹਿ ਲਓ, ਇੰਟੀਰੀਅਰ ਕਹਿ ਲਓ, ਤੇ ਬਹੁਤ ਹੀ ਆਲਾ ਦਰਜੇ ਦਾ ਤੁਸੀਂ ਇਹ ਕਹਿ ਲਓ ਵੀ ਸਥਾਨ ਹੈ। ਤੇ
Thank you ਭਾਜੀ, ਬਹੁਤ ਬਹੁਤ ਸ਼ੁਕਰੀਆ। ਉਹੀ ਚਾਹੁੰਦੇ ਸੀ ਅਸੀਂ ਕਿ ਬੱਚਿਆਂ ਵਾਸਤੇ ਤੇ ਜਿੱਥੇ ਉਹ ਗਰੋ ਹੋ ਸਕਣ ਤੇ ਕੁਛ ਇੱਦਾਂ ਦੀ ਥਾਂ ਹੋਵੇ ਜਿੱਥੇ we can call ourself home ਤੇ ਪੰਜਾਬ ਦੀ ਵੀ ਉੱਦਾਂ ਦੀ ਫੀਲਿੰਗ ਰਹੇ।
ਹਾਂਜੀ,
ਜੇ ਤੁਸੀਂ ਬਾਹਰ ਦੇਖੇ ਮੰਜੇ ਨੇ ਜਾਂ 46 ਕਿੱਲੇ ਹੈਗੇ ਨੇ, you know ਜਗ੍ਹਾ ਹੀ ਹੈਗੀ ਹੈ, ਬੈਠਣ ਨੂੰ ਥਾਂ ਹੈ। ਤਾਂ ਇੱਦਾਂ ਸੀਗਾ ਕਿ ਬੱਚੇ ਤੇ ਸਾਡੇ ਵਾਸਤੇ ਵੀ ਤੇ ਬੱਚਿਆਂ ਵਾਸਤੇ ਵੀ ਥਾਂ ਹੋਵੇ ਤੇ ਸ਼ਹਿਰ ਦੇ ਨੇੜੇ ਵੀ ਹੋਵੇ।
ਹਾਂਜੀ, ਆਸਟ੍ਰੇਲੀਆ ਦੇ ਵਿੱਚ ਮੈਂ ਕਹਾਂ ਵੀ ਥੋੜ੍ਹਾ ਜਿਹਾ ਤੁਸੀਂ ਪੰਜਾਬ ਟਾਈਪ ਵਸਾਇਆ ਹੋਇਆ।
ਬਿਲਕੁਲ ਜੀ, ਛੋਟਾ ਜਿਹਾ ਸਾਡਾ ਆਪਣਾ ਪੰਜਾਬ ਵਸਾ ਰੱਖਿਆ ਹੋਇਆ ਅਸੀਂ।
ਠੀਕ ਠੀਕ ਜੀ। ਹੁਣ ਵੀਰ ਜੀ ਗੱਲ ਕਰਦੇ ਹਾਂ ਤੁਹਾਡੇ ਪਿਛੋਕੜ ਦੀ। ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਨੂੰ, ਕਿਉਂਕਿ ਜਿਹੜੀ ਤੁਹਾਡੀ ਸਟੋਰੀ ਰਹੀ ਆ ਬਹੁਤ ਹੀ ਹੁਣ ਤੱਕ ਵੀ ਤੇ ਹੁਣ ਵੀ ਬਹੁਤ ਹੀ ਮੋਟੀਵੇਸ਼ਨਲ ਰਹੀ ਹੈ, ਇੰਸਪੀਰੇਸ਼ਨਲ ਰਹੀ ਹੈ ਕਿ ਕਿਸ ਤਰ੍ਹਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਏ, ਉਸ ਤੋਂ ਬਾਅਦ ਵੱਖ-ਵੱਖ ਜੌਬਾਂ ਕਰਦੇ ਹੋਏ ਤੇ ਆਪਣਾ ਬਿਜ਼ਨਸ, ਆਪਣਾ ਅੰਪਾਇਰ ਸਥਾਪਿਤ ਕੀਤਾ। ਤੇ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਜ਼ਰੂਰ ਦੱਸੋ ਤੇ ਨਾਲ ਹੀ ਮੈਂ ਚਾਹੁੰਦਾ ਵੀ ਇਹ ਜ਼ਰੂਰ ਦੱਸੋ ਵੀ ਇਹ ਜਿਹੜਾ ਬਿਜ਼ਨਸ ਆ ਖੂਨ ਦੇ ਵਿੱਚ ਸੀ ਜਾਂ ਇਹ ਜਿਹੜੀ ਨਵੀਂ ਪਿਰਤ ਤੁਸੀਂ ਆਪਣੀ ਮੈਂ ਕਹਿੰਦਾ ਵੀ ਫੈਮਿਲੀ ਦੇ ਵਿੱਚ ਪਾਈ ਹੈ।
ਬਿਲਕੁਲ ਭਾਜੀ, ਪਿਛੋਕੜ ਪਟਿਆਲੇ ਤੋਂ ਰਿਹਾ। ਅਸੀਂ ਕਿਲ੍ਹਾ ਚੌਂਕ ਤੋਂ ਬਿਲੋਂਗ ਕਰਦੇ ਹਾਂ ਤੇ ਫਾਦਰ ਸਾਹਿਬ ਆਰਮੀ ਸੀਗੇ। ਆਰਮੀ ਤੋਂ ਰਿਟਾਇਰ ਹੋਣ ਤੋਂ ਬਾਅਦ ਬਿਜ਼ਨਸ ਸੀਗਾ 92 ਤੋਂ, ਤੇ ਐਂ ਲਾ ਲਓ ਅਸੀਂ ਬਿਜ਼ਨਸ 'ਚ ਹੀ ਪਲੇ ਬੜੇ ਹਾਂ। ਤਾਂ ਮੈਨੂੰ ਲੱਗਦਾ 10 ਸਾਲ ਦਾ ਸੀ ਜਾਂ ਮੈਂ 12 ਸਾਲ ਦਾ ਸੀ, ਪੇਰੈਂਟਸ ਨਾਲ ਹੀ ਦੁਕਾਨਾਂ ਤੇ ਬਿਜ਼ਨਸ ਤੇ ਹੀ ਆਪਣੇ ਆਪ ਨੂੰ ਦੇਖਿਆ ਤੇ ਉਹ ਰਿਹਾ। ਸਕੂਲਿੰਗ ਆਰਮੀ ਸਕੂਲ ਚੋਂ ਉੱਥੋਂ ਪਟਿਆਲੇ ਤੋਂ ਹੋਈ ਤੇ ਉਸ ਤੋਂ ਬਾਅਦ ਫਾਈਨੈਂਸ ਦੀ ਸਟੱਡੀ ਕੀਤੀ ਤੇ ਉੱਥੇ HDFC bank ਸੀਗਾ ਤੇ ਉਸ ਤੋਂ ਬਾਅਦ you know business, ਮੇਰਾ ਖੁਦ ਦਾ ਬਿਜ਼ਨਸ ਵੀ ਰਿਹਾ ਉੱਥੇ ਇੰਡੀਆ। ਤੇ ਫਿਰ ਮੈਂ 5 ਸਾਲ ਦੁਬਈ ਰਿਹਾ ਤੇ ਸਟੈਂਡਰਡ ਚਾਰਟਰਡ ਬੈਂਕ ਦੇ ਨਾਲ, ਬਟ ਬੜੇ ਇੰਟਰਸਟਿੰਗ, ਉੱਥੋਂ ਫਿਰ ਆਸਟ੍ਰੇਲੀਆ ਆਉਣਾ ਹੋਇਆ 2010 ਦੇ ਵਿੱਚ ਤੇ ਹੁਣ ਹਾਂ ਬਿਲਕੁਲ 14 ਸਾਲ ਹੋ ਗਏ ਨੇ। ਤੇ ਉਰੇ ਵੀ ਜਰਨੀ ਬਹੁਤ ਮਿਹਨਤ ਭਰੀ ਜਾਂ ਹੁਣ ਵੀ ਮੈਂ ਕਹਾਂਗਾ ਕਿ ਹੁਣ ਵੀ ਮਿਹਨਤ ਜਾਰੀ ਹੈ। ਤੇ ਲੱਗੇ ਹੋਏ ਹਾਂ।
ਹਾਂ ਨਾ, ਪ੍ਰਮਾਤਮਾ ਉਸੇ ਮਿਹਨਤ ਸਦਕਾ ਮੈਂ ਕਹਿਣਾ ਵੀ ਹੈ ਨਾ ਵੀ ਉਹਦੀ ਵੀ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਆ ਤੇ ਹਮੇਸ਼ਾ ਤੁਸੀਂ ਮਿਹਨਤ ਕਰਦੇ ਰਹੋ ਤੇ ਉਹਨੇ ਇੱਕਣਾ ਹੀ ਤੁਹਾਨੂੰ ਜਿਹੜਾ ਫਲ ਆ ਉਹ ਦਿੰਦੇ ਰਹਿਣਾ।
ਬਿਲਕੁਲ, ਬਾਬੇ ਦੀ ਬਹੁਤ ਮਿਹਨਤ ਰਹੀ।
ਤੁਸੀਂ ਆਪਣੇ ਕਰੀਅਰ ਦੀ ਗੱਲ ਕੀਤੀ ਸਨੀ ਵੀਰ, ਡਿਫਰੈਂਟ ਇੰਡਸਟਰੀ ਦੇ ਵਿੱਚ ਸੀਗੇ ਤੁਸੀਂ, ਫਾਈਨਾਂਸ ਦੇ ਵਿੱਚ ਸੀਗੇ ਤੇ ਬੈਂਕ ਦੇ ਮੈਨੇਜਰ ਸੀਗੇ ਤੇ ਮੇਰੇ ਖਿਆਲ ਦੇ ਵਿੱਚ 80 ਤੋਂ 90% ਲੋਕ ਮੇਰੇ ਖਿਆਲ ਦੇ ਵਿੱਚ ਇਹ ਉਹਨਾਂ ਲਈ ਇੱਕ ਸੌਰਟ ਆਫ ਡ੍ਰੀਮ ਜੌਬ ਹੁੰਦੀ ਆ, ਠੀਕ ਆ?
ਬਿਲਕੁਲ, ਮੇਰੇ ਵਾਸਤੇ ਵੀ ਸੀਗੀ।
ਸੰਤੁਸ਼ਟੀ ਵਾਲੀ ਜੌਬ ਹੁੰਦੀ ਆ, ਹੈ ਨਾ? ਤੇ ਉਸ ਤੋਂ ਬਾਅਦ ਤੁਸੀਂ ਸੋਚਿਆ ਬਿਜ਼ਨਸ ਬਾਰੇ।
ਬਿਲਕੁਲ।
ਹੁਣ ਇਹ ਵੱਡੀ ਟ੍ਰਾਂਜੀਸ਼ਨ ਆ, ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਆ ਕਿਉਂਕਿ ਜਿਹੜੇ ਬਿਜ਼ਨਸ ਸੈਟਅਪ ਕਰਨੇ ਆ ਸੌਖੇ ਨਹੀਂ ਤੇ ਸ਼ੁਰੂ ਸ਼ੁਰੂ ਦੇ ਵਿੱਚ ਇਹ ਸਿਰਫ ਹੁੰਦਾ ਕਿ ਪੈਸਾ ਇਹਦੇ ਵਿੱਚ, ਜੇ ਮੈਂ ਕਹਿ ਲਵਾਂ ਆਪਣੀ ਸਰਲ ਭਾਸ਼ਾ ਦੇ ਵਿੱਚ ਵੀ ਪੈਸਾ ਪਾਉਣ ਨੂੰ ਥਾਂ ਹੁੰਦੀ ਆ ਤੇ ਰਿਟਰਨ ਨਹੀਂ ਹੁੰਦੀ, ਹੈ ਨਾ?
ਬਿਲਕੁਲ।
ਤੇ ਉਸ ਵੀਰੇ ਪਹਿਲਾਂ ਤਾਂ ਆਪਣੀ ਟ੍ਰਾਂਜੀਸ਼ਨ ਬਾਰੇ ਦੱਸੋ, ਹੈ ਨਾ, ਥੋੜ੍ਹਾ ਜਿਹਾ ਵੀ ਕਿਵੇਂ ਮਨ ਦੇ ਵਿੱਚ ਖਿਆਲ ਆਇਆ ਵੀ ਯਾਰ ਆਪਾਂ ਆਪਣਾ ਕੰਮ ਕਰਨਾ ਤੇ ਉਹ ਵੀ ਹੋਮ ਬਿਲਡਿੰਗ ਇੰਡਸਟਰੀ ਦੇ ਵਿੱਚ ਕਰਨਾ, ਤੇ ਪਰਿਵਾਰ ਦਾ ਕਿਵੇਂ ਰਿਐਕਸ਼ਨ ਸੀ ਤੇ ਕਿੰਨਾ ਕੁ ਉਹਨਾਂ ਦਾ ਸਹਿਯੋਗ ਰਿਹਾ?
ਸਹੀ। ਜਦੋਂ ਮੈਂ 2011 ਦੇ ਵਿੱਚ ਉਰੇ ਆਇਆ ਤੇ ਓਬਵੀਅਸਲੀ ਮੈਂ ਕਾਫੀ ਬੈਂਕ ਦੇ ਵਿੱਚ ਅਪਲਾਈ ਕੀਤਾ ਤੇ because over qualification ਹੋਣ ਕਾਰਨ, ਕਿਉਂਕਿ ਸਟੈਂਡਰਡ ਚਾਰਟਰਡ ਮੇਰੀ ਬਹੁਤ ਵਧੀਆ ਪ੍ਰੋਫਾਈਲ ਸੀਗੀ, ਉਹਦੇ ਕਰਕੇ ਰਿਜੈਕਸ਼ਨ ਵੀ ਮਿਲੀ ਤੇ ਸਿਰਫ ਓਵਰ ਕੁਆਲੀਫਿਕੇਸ਼ਨ ਕਰਕੇ।
ਠੀਕ ਹੈ।
ਬਟ ਉਦੋਂ ਐਂ ਲੱਗਦਾ ਸੀ ਯਾਰ ਕਿ ਇੱਕ ਉਹੀ ਕੀ ਨਾਮ ਹੈ ਆਪਣਾ, ਇੱਕ ਉਹੀ ਚੀਜ਼ ਜਿਹੜੀ ਕਰਨੀ ਹੈ। ਬਟ ਉਦੋਂ ਮੈਂ ਸਾਊਦਰਨ ਪਲੰਬਿੰਗ ਕਰਕੇ ਕੰਪਨੀ ਸੀਗੀ, ਮੈਂ ਪਲੰਬਿੰਗ ਦਾ ਕੰਮ ਸਿੱਖਿਆ, ਮੈਂ ਡੋਰਸ ਦਾ ਕੰਮ ਸਿੱਖਿਆ, ਉਹ ਇੱਕ ਸਾਲ ਕੀਤਾ। ਉਸ ਤੋਂ ਬਾਅਦ ANZ ਨੇ ਅਪਰੋਚ ਕੀਤਾ ਤੇ ANZ journey ਸ਼ੁਰੂਆਤ ਕੀਤੀ ਤੇ 5 ਸਾਲ ਉਹਨਾਂ ਨਾਲ ਮੈਂ ਕੈਸ਼ੀਅਰ ਤੋਂ ਲੈ ਕੇ ਬੈਂਕ ਮੈਨੇਜਰ ਤੱਕ ਪਹੁੰਚਿਆ। ਬਟ ਜਦੋਂ ਫਿਰ ਮੈਂ 2012 ਦੇ ਵਿੱਚ ਆਪਣਾ ਘਰ ਬਣਾਇਆ, ਮੈਂ ਕਿਹਾ ਪਹਿਲੀ ਵਾਰ, ਤੇ ਮੈਨੂੰ ਜਿਹੜੀ ਨੌਲੇਜ ਮੈਂ ਉਰੇ ਗੈਦਰ ਕੀਤੀ ਸੀ, ਮੈਂ ਕਿਹਾ ਬਹੁਤ ਵਧੀਆ ਲੱਗੀ। ਫਿਰ ਮੈਂ ਕਿਹਾ ਨਹੀਂ, ਇਹਦੇ ਬਾਰੇ ਪੜ੍ਹਿਆ ਜਾਣਾ ਚਾਹੀਦਾ you know. ਕੋਈ ਵੀ ਟ੍ਰੇਡ ਜਾਂ ਕੋਈ ਵੀ ਚੀਜ਼ ਮਾੜੀ ਨਹੀਂ ਹੁੰਦੀ, ਪੜ੍ਹਾਈ ਹਮੇਸ਼ਾ ਕੰਮ ਹੀ ਆਣੀ ਹੈ। ਤਾਂ 2013-14 ਦੇ ਵਿੱਚ ਮੈਂ CIT ਜਾ ਕੇ ਕੋਰਸ ਕੀਤਾ ਬਿਲਡਿੰਗ ਦਾ ਤੇ ਨੌਕਰੀ ਨਾਲ ਨਾਲ ਚੱਲਦੀ ਰਹੀ, ਆਪਣੇ ਘਰ ਬਣਾਉਂਦੇ ਰਹੇ। 2016 ਦੇ ਵਿੱਚ ਇੱਕ ਬਹੁਤ ਮੇਰਾ ਖਾਸ ਦੋਸਤ ਸੀਗਾ, ਉਹਨੂੰ ਕਿਤੇ ਮਦਦ ਕੀਤੀ ਸੀ, ਉਹ ਕਹਿੰਦਾ ਨਾ ਕਰ ਭਲਾ ਹੋ ਭਲਾ, ਤੇ ਉਹਨੂੰ ਇੱਕ ਪਲਾਟ ਦਵਾਇਆ ਸੀਗਾ ਤੇ ਉਹ ਬੰਦੇ ਨੇ ਪੁਸ਼ ਕੀਤਾ ਕਿ ਨਹੀਂ ਭਾਜੀ, ਤੁਸੀਂ ਹੀ ਬਣਾਉਣਾ ਮੇਰਾ ਤਾਂ, ਤੁਸੀਂ ਹੀ ਬਣਾਉਣਾ। ਤਾਂ ਸੰਨੀ ਹੋਮਜ਼ ਐਕਚੁਅਲ ਦੇ ਵਿੱਚ ਇੱਕ ਦੋਸਤ ਦੀ ਮਦਦ ਕਰਨ ਵਾਸਤੇ ਪੈਦਾ ਹੋਈ ਸੀਗੀ, ਨੋ ਪ੍ਰੋਫਿਟ ਤੇ, ਕਿ ਚਲੋ ਮੈਂ ਤੁਹਾਡਾ ਘਰ ਬਣਾ ਦਿੰਦਾ, ਜੋ ਸੈਟਅਪ ਕਰਨ ਦਾ ਖਰਚਾ ਆਊਗਾ $5000 ਉਹੀ ਦੇ ਦਿਓ।
ਠੀਕ ਹੈ।
ਤੇ ਉਹ ਰੱਬ ਨੇ, ਬਾਬੇ ਨੇ ਇਦਾਂ ਦੀ ਬਾਂਹ ਫੜੀ, ਉਸ ਤੋਂ ਬਾਅਦ ਇੱਕ ਦੇ ਤਿੰਨ, ਤਿੰਨ ਤੋਂ 10, ਤੇ ਅੱਜ ਅਸੀਂ 200 ਘਰ ਬਣਾ ਚੁੱਕੇ ਹਾਂ ਤੇ 26 ਸਾਡੇ ਫੁੱਲ ਟਾਈਮ EMPLOYEES ਨੇ, 100 ਤੋਂ 150 ਸਬ ਕੰਟਰੈਕਟਰਸ ਨੇ।
ਜੇ ਮੈਂ ਕਹਿ ਰਹਾ ਵੀ 2012 ਦੇ ਵਿੱਚ ਲਾਇਆ ਹੋਇਆ ਇੱਕ ਛੋਟਾ ਜਿਹਾ ਪੌਦਾ ਹੁਣ ਇੱਕ ਵੱਧ ਕੇ ਪੂਰਾ ਦਰਖਤ ਬਣ ਚੁੱਕਿਆ। ਤੇ ਜਿਹੜੀ ਆਪਣੀ ਆਪਾਂ ਕਹਿ ਲਈਏ ਵੀ ਘਰਾਂ ਰੂਪੀ ਛਾਂ ਕਿੰਨੇ ਹੀ ਪਰਿਵਾਰਾਂ ਨੂੰ, ਕਿੰਨੀਆਂ ਹੀ ਫੈਮਲੀਆਂ ਨੂੰ
ਬਿਲਕੁਲ, ਉਹ ਬੜਾ ਵਧੀਆ ਲੱਗਦਾ ਹੈ ਕਿਉਂਕਿ ਆਪਣੇ ਲੋਕਾਂ ਦਾ ਵੀ ਯਾਨੀ ਕਿ ਸੁਪਨਾ ਹੁੰਦਾ ਕਿ ਉਰੇ ਆਈਏ, ਆਪਾਂ ਮਿਹਨਤ ਕਰਦੇ ਹਾਂ, ਨੌਕਰੀਆਂ, ਫਿਰ ਘਰ, ਤੇ ਉਹ ਬੜਾ ਵਧੀਆ ਲੱਗਦਾ ਸਾਨੂੰ ਵੀ ਕਿ ਜਿਹੜੀ ਘਰ ਰੂਪੀ ਛਾਂ, ਜਿਵੇਂ ਤੁਸੀਂ ਬਹੁਤ ਵਧੀਆ ਸ਼ਬਦ ਵਰਤਿਆ, ਤੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ ਤੇ ਉਹ ਇੱਕ ਸਰਵਿਸ ਦੇਈਦੀ ਹੈ ਤੇ ਬਾਅਦ ਵਿੱਚ ਵੀ ਉਹਨਾਂ ਨੂੰ ਇੱਕ ਪੀਸ ਆਫ ਮਾਈਂਡ ਹੁੰਦਾ ਕਿ ਹਾਂਜੀ ਆਪਣੇ ਹੈਗੇ ਨੇ you know. ਤੇ ਉਹੀ ਇੱਕ ਜਿਵੇਂ ਮੈਂ ਕਿਹਾ ਕਿ ਇੱਕ ਪੌਦਾ ਲਾਇਆ ਸੀ, ਉਹ ਇੱਕ ਲਾਇਆ ਇੱਕ ਬੰਦੇ ਵਾਸਤੇ ਸੀ, ਇੱਕ ਦੀ ਮਦਦ ਕਰਨ ਵਾਸਤੇ, ਬਟ ਉਹ ਬਾਬੇ ਨਾਨਕ ਨੇ ਇੱਦਾਂ ਦੀ ਬਾਂਹ ਫੜੀ ਕਿ ਇੰਨਾ ਬਿਜ਼ੀ ਕਰਤਾ ਕਿ ਨੌਕਰੀ, ਫਿਰ ਮੈਂ ਰਿਜ਼ਾਈਨ ਕੀਤਾ, ਫਿਰ ਸੈਟਅਪ ਕੀਤਾ। ਇੱਕ ਤੋਂ ਸ਼ੁਰੂਆਤ ਹੋਈ ਸੀਗੀ ਓਬਵੀਅਸਲੀ, ਹੌਲੀ ਹੌਲੀ, ਤੇ ਪਰਿਵਾਰ ਦਾ ਬੜਾ ਸਹਿਯੋਗ ਰਿਹਾ, ਮੇਰੀ ਮਿਸਿਸ ਦਾ ਬਹੁਤ ਸਹਿਯੋਗ ਰਿਹਾ ਮੈਨੂੰ ਹਮੇਸ਼ਾ ਹੀ ਇੱਦਾਂ ਦੇ ਡਿਫੀਕਲਟ ਡਿਸੀਜਨਸ ਲੈਣ ਦੇ ਵਿੱਚ। ਤੇ ਹਾਂ, ਬਟ ਅੱਜ ਹੁਣ ਜਦੋਂ ਪਿੱਛੇ ਮੁੜ ਕੇ ਦੇਖਦੇ ਹਾਂ ਕਿੰਨੇ ਪਰਿਵਾਰਾਂ ਬਿਜ਼ਨਸ ਦੇ ਨਾਲ ਕਿੰਨੇ ਪਰਿਵਾਰ ਚੱਲਦੇ ਨੇ ਤੇ ਕਿੰਨੇ ਪਰਿਵਾਰਾਂ ਦੇ ਅਸੀਂ ਘਰ, ਜਿਵੇਂ ਮੈਂ ਕਿਹਾ 200 ਤੋਂ ਉੱਪਰ ਘਰ ਬਣਾ ਚੁੱਕੇ ਨੇ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਅਸੀਂ ਕੀ ਅਚੀਵ ਕਰ ਪਾਏ ਆਪਣੇ ਵਾਸਤੇ ਤੇ ਉਹਨਾਂ ਵਾਸਤੇ ਵੀ।
ਹਾਂਜੀ ਹਾਂਜੀ ਅੱਛਾ ਵੀਰ, ਹੁਣ ਨਾ ਇੱਕ ਜਿਹੜਾ ਇੱਕ ਘਰ ਬਣਾਉਣ ਦਾ ਪ੍ਰੋਸੈਸ ਆ, ਠੀਕ ਆ, ਇੱਕ ਤਾਂ ਹੁੰਦੇ ਇਹ ਵੀ ਵੱਖ-ਵੱਖ ਟੀਮਾਂ ਨੂੰ ਜਾਂ ਵੱਖ-ਵੱਖ ਮੈਂ ਕਹ ਲਓ ਵੀ ਜਿਵੇਂ ਆਪਣਾ ਪਲੰਬਿੰਗ ਹੋ ਗਈ ਜਾਂ ਹੋਰ ਵੀ ਜਿਹੜੀਆਂ ਕਿੰਨੀਆਂ ਚੀਜ਼ਾਂ ਘਰ ਬਣਾਉਣ ਦੇ ਵਿੱਚ ਇਨਵੋਲਵ ਹੁੰਦੀਆਂ ਨੇ, ਹਨਾ, ਵੀ ਉਹਨਾਂ ਨੂੰ ਮੈਨੇਜ ਕਰਨਾ ਤੇ ਨਾਲ ਦੀ ਨਾਲ ਨਾ ਇਹ ਕਲਾਇੰਟ ਦੇ ਲਈ ਇੱਕ ਬਹੁਤ ਜਜ਼ਬਾਤੀ ਜਿਹਾ ਪ੍ਰੋਸੈਸ ਵੀ ਹੁੰਦਾ, ਹਨਾ। ਤੇ ਉਹਦੇ ਲਈ ਮੈਨੂੰ ਜਿਹੜੀ ਚੰਗੀ ਗੱਲ ਤੁਹਾਡੇ ਬਾਰੇ ਲੱਗੀ ਕਿ ਤੁਹਾਡੀ ਜਿਹੜੀ ਇਨਵੋਲਵਮੈਂਟ ਆ ਉਹ ਬਹੁਤ ਰਹਿੰਦੀ ਆ।
ਬਿਲਕੁਲ।
ਤੇ ਉਸ ਚੀਜ਼ ਨੂੰ ਕਿਵੇਂ ਮੈਨੇਜ ਕਰਦੇ ਹੋ? ਤੇ ਓਬਵੀਅਸਲੀ ਜਜ਼ਬਾਤੀ ਪ੍ਰੋਸੈਸ ਆ ਤੇ ਕਲਾਇੰਟਸ ਦੀਆਂ ਬਹੁਤ ਜਿਹੜੀਆਂ ਕਹਿ ਲਓ ਇਨਕੁਆਇਰੀਆਂ ਵੀ ਹੋਣਗੀਆਂ, ਪਲੱਸ ਇੱਕ ਡਰ ਜਿਹਾ ਵੀ ਰਹਿੰਦਾ ਹੈ ਨਾ ਵੀ ਇਹ ਕੰਮ ਹੋ ਜਾਊਗਾ, ਤੇ ਉਹਨਾਂ ਦਾ ਮੈਂ ਕਹ ਲਓ ਵੀ ਵਿਸ਼ਵਾਸ ਜਿੱਤਣ ਵਾਲਾ ਕੰਮ ਹੁੰਦਾ ਹੈ ਨਾ।
ਬਿਲਕੁਲ ਬਿਲਕੁਲ।
ਉਹ ਉਸ ਚੀਜ਼ ਨੂੰ ਕਿਵੇਂ?
ਉੱਥੇ ਨੌਲੇਜ ਤੇ ਲਰਨਿੰਗ ਨਾ ਬਹੁਤ ਤਕੜਾ ਰੋਲ ਪਲੇ ਕਰਦੀ ਹੈ, ਤੇ ਜਿਹੜਾ ਸਾਡਾ 80 ਤੋਂ 90% ਬਿਜ਼ਨਸ ਆਉਂਦਾ, ਉਹ ਵਰਡ ਆਫ ਮਾਊਥ ਆਇਆ। ਤੇ ਮੈਂ ਕਿਹਾ 1 ਤੋਂ 3 ਹੋਏ, ਤਾਂ 1 ਤੋਂ 3, 3 ਉਹਨੂੰ ਇੱਕ ਨੂੰ ਸੁਣ ਕੇ ਆਏ, 3 ਤੋਂ 10 ਹੋਏ, 10 ਤੋਂ 50 ਹੋਏ, ਜਾਂ ਅੱਜ ਜਿੱਥੇ ਤੱਕ ਅਸੀਂ ਪਹੁੰਚੇ, ਹੁਣ ਅਸੀਂ 40 ਤੋਂ 50 ਹਰ ਸਾਲ ਘਰ ਬਣਾਉਂਦੇ ਹਾਂ, ਪਲੱਸ ਟਾਊਨ ਹਾਊਸ, ਜਾਂ ਅਸੀਂ ਗਵਰਨਮੈਂਟ ਨਾਲ ਵੀ ਕੰਮ ਕਰ ਰਹੇ ਹਾਂ। ਤੇ ਉਹਦੇ ਵਿੱਚ ਇੱਕ ਜਿਹੜਾ ਬੜਾ ਇੰਪੋਰਟੈਂਟ ਪਾਰਟ ਇਹ ਰਿਹਾ ਕਿ ਉਹਨਾਂ ਵਾਸਤੇ ਇਮੋਸ਼ਨਲ ਡਿਸੀਜਨ ਹੁੰਦਾ ਹੈ, ਸਾਡੇ ਵਾਸਤੇ ਡੈਫੀਨਿਟਲੀ ਬਿਜ਼ਨਸ ਡਿਸੀਜਨ ਹੁੰਦਾ, ਬਟ ਉਹਨਾਂ ਦੇ ਲੈਵਲ ਤੇ ਆ ਕੇ ਉਹਨਾਂ ਨਾਲ ਹੱਥ ਨਾਲ ਹੱਥ ਫੜ ਕੇ, ਉਹਨਾਂ ਨਾਲ ਸਿਲੈਕਸ਼ਨਾਂ ਕਰਾ ਕੇ, ਉਹਨਾਂ ਨੂੰ ਸਾਰਾ ਪ੍ਰੋਸੈਸ ਇੱਕ ਸਮਝਾਇਆ ਜਾਂਦਾ ਕਿ ਐਵੇਂ ਹੋਊਗਾ, ਤਾਂ ਉਹਨਾਂ ਨੂੰ ਹਰ ਹਫਤੇ ਇੱਕ ਅਪਡੇਟ ਕੀਤੀ ਜਾਂਦੀ ਹੈ। WhatsApp group ਬਣੇ ਹੁੰਦੇ ਨੇ ਸਾਡੇ, ਤਾਂ ਉਹਨਾਂ ਨੂੰ ਇੱਕ ਫੋਟੋ ਜਾਂਦੀ ਕਿ ਭਾਜੀ ਆਹ ਹੋ ਗਿਆ, ਜਾਂ it's not ਕਿ ਆਪਾਂ ਪੰਜਾਬੀਆਂ ਦੀ ਕਰਦੇ ਹਾਂ, ਇੱਕ ਸਾਡਾ ਵੱਡੀ ਗਿਣਤੀ ਦੇ ਵਿੱਚ ਅਸੀਂ ਆਪਣੀ ਕਮਿਊਨਿਟੀ ਦੇ ਕਰਦੇ ਹਾਂ, ਬਟ ਅਸੀਂ ਗੋਰਿਆਂ ਦੇ, ਆਪਣੇ ਅਫਰੀਕਨਸ ਜਾਂ ਏਸ਼ੀਅਨਸ, ਹੋਰ ਕਮਿਊਨਿਟੀਆਂ ਦੇ ਬਹੁਤ ਕਰਦੇ ਹਾਂ। ਤੇ ਸਾਡਾ ਇੱਕ ਬੜਾ ਵਧੀਆ ਪ੍ਰੋਸੈਸ ਰੱਖਿਆ ਹੋਇਆ ਕਿ ਫੋਰਮੈਨਸ ਨੇ, ਜਿਵੇਂ ਤਿੰਨ ਪ੍ਰੋਜੈਕਟ ਮੈਨੇਜਰਸ ਨੇ, ਮੈਂ ਹਮੇਸ਼ਾ ਇਨਵੋਲਵ ਰਿਹਾ ਸ਼ੁਰੂ ਤੋਂ ਲੈ ਕੇ A ਤੋਂ ਲੈ ਕੇ Z ਬਿਲਕੁਲ ਛੋਟੇ ਮੋਟੇ ਡਿਸੀਜਨ ਦੇ ਵਿੱਚ ਤੇ ਕਸਟਮਰ ਦੀ ਇੰਟਰੈਕਸ਼ਨ ਦੇ ਵਿੱਚ, ਚਾਹੇ ਉਹ ਸਾਈਨ ਕਰਨ ਵਾਲੇ ਹੋਵੇ ਜਾਂ ਹੈਂਡਓਵਰ ਕਰਨ ਜਾਂ ਬਣਾਉਣ ਵਾਲੇ ਹੋਵੇ।
ਹਰ ਇੱਕ ਛੋਟੇ ਵੱਡੇ
ਤਾਂ ਤੇ ਦੂਜੀ ਗੱਲ ਅਪਡੇਟ ਰੱਖਣਾ ਜਾਂ ਕਿਸੇ ਨੂੰ ਕਲੈਰਿਟੀ ਦੇਣਾ ਤੇ ਇੱਕ ਟਰਾਂਸਪੇਰੈਂਸੀ ਰੱਖਣਾ। ਇੱਕ ਕਹਿੰਦਾ ਨਾ, ਜਿਵੇਂ ਮੈਂ ਕਿਹਾ ਜੀ ਮੈਂ ਡਿਫੈਂਸ ਫੈਮਿਲੀ ਚੋਂ ਆਇਆ, ਤਾਂ ਉਦੋਂ ਉਹ ਇੱਕ ਹਮੇਸ਼ਾ ਰਿਹਾ ਇੱਕ ਕਮਿਟਮੈਂਟ ਤੇ ਪਰਸਿਸਟੈਂਸ ਤੇ ਇੱਕ ਓਨੈਸਟੀ। ਓਨੈਸਟੀ ਨਾਲ ਜੋ ਗੱਲ ਹੋਈ, ਜੋ ਆਪਣੀ ਜ਼ਬਾਨ ਹੋਈ, 5 ਲੱਖ ਜਿੰਨੇ ਦਾ ਵੀ ਕੰਟਰੈਕਟ ਉਹ ਰੱਖਣਾ। ਤੇ ਉਸ ਕਰਕੇ ਬਾਬੇ ਦੀ ਵੀ ਬਹੁਤ ਕਿਰਪਾ ਰਹੀ ਤੇ ਜਿੰਨੇ ਅਸੀਂ ਬਣਾਏ ਨੇ ਕਲਾਇੰਟਸ ਆਪਣੇ ਮਿੱਤਰਾਂ ਦੇ ਜਾਂ ਕਿ ਜਿਨ੍ਹਾਂ ਦੇ ਵੀ ਬਣਾਏ ਨੇ, ਉਹਨਾਂ ਦਾ ਬੜਾ ਸਹਿਯੋਗ ਰਿਹਾ। ਤੇ ਇੱਕ ਦੂਜੇ ਨੂੰ ਦੱਸਦਾ, ਦੂਜੇ ਦੂਜੇ ਨੂੰ ਦੱਸਦਾ, ਮਾਰਕੀਟਿੰਗ ਦਾ ਇੱਕ ਰੂਲ ਹੁੰਦਾ 1 times 4, 4 times 4 16, 16 times 4, 64। ਤਾਂ ਉਹ ਆਪਣੇ ਆਪ ਇੱਕ ਕਾਰਵਾਂ ਚੱਲਦਾ ਗਿਆ।
ਬਿਲਕੁਲ ਬਿਲਕੁਲ ਜੀ, ਨਾ ਬਹੁਤ ਵਧੀਆ। ਸਨੀ ਵੀਰ, ਹੁਣ ਗੱਲ ਕਰਦੇ ਹਾਂ ਸੰਤੁਸ਼ਟੀ ਦੀ, ਠੀਕ ਹੈ? ਤੇ ਤੁਹਾਡੇ ਵੱਲੋਂ ਜਦ ਕਲਾਇੰਟ ਨੂੰ ਮੈਂ ਕਹ ਲਵਾਂ ਵੀ ਚਾਬੀਆਂ ਦਿੱਤੀਆਂ ਜਾਂਦੀਆਂ ਨੇ, ਠੀਕ ਆ, ਇੱਕ ਤਾਂ ਸੰਤੁਸ਼ਟੀ ਹੁੰਦੀ ਆ ਵੀ ਆਪਣਾ ਟਾਈਮ ਸਿਰ ਕੰਮ ਹੋ ਗਿਆ ਤੇ ਆਪਾਂ ਸੰਤੁਸ਼ਟ ਹੈ, ਹਨਾ? ਪਰ ਤੁਹਾਡੇ ਲਈ ਉਹ ਤਾਂ ਟਾਈਮ ਸਿਰ ਕੰਮ ਨੇਪਰੇ ਚਾੜਨਾ, ਉਹ ਤਾਂ ਮੇਰੇ ਖਿਆਲ ਦੇ ਵਿੱਚ ਤੁਹਾਡੇ ਲਈ ਇੱਕ ਬੇਸਿਕ ਜਿਹੀ ਚੀਜ਼ ਆ, ਹਨਾ, ਵੀ ਇਹ ਤਾਂ ਵੀ ਮਸਟ ਹੈ। ਪਰ ਉਸ ਤੋਂ ਇਲਾਵਾ ਕਿਹੜੀ ਚੀਜ਼ ਆ ਵੀ ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਯਾਰ, ਹਨਾ, ਵੀ ਇਹ ਵੀ ਤੁਹਾਡੇ ਵੱਲੋਂ ਪੂਰੀ ਸੰਤੁਸ਼ਟੀ ਹੁੰਦੀ ਆ, ਹਨਾ, ਵੀ ਤੇ ਜਿਹਨੂੰ ਕਹਿ ਲਓ ਦੋਨਾਂ ਪੱਖਾਂ ਤੋਂ, ਤੁਹਾਡੇ ਵੱਲੋਂ ਵੀ ਤੇ ਕਸਟਮਰ ਪੱਖੋਂ ਵੀ?
ਬਿਲਕੁਲ, ਅਸੀਂ ਕੀ ਕਰਦੇ ਹਾਂ, ਅਸੀਂ ਸਾਡੇ ਸਾਰੇ ਘਰ ਅਸੀਂ ਨਾ ਜਿਹੜਾ ਇੱਕ ਗਵਰਨਮੈਂਟ ਦਾ ਪ੍ਰੋਸੈਸ ਹੈਗਾ ਤਾਂ ਹੈਗੇ, ਅਸੀਂ ਥਰਡ ਪਾਰਟੀ ਇੰਸਪੈਕਟਰ ਤੋਂ ਵੀ ਚੈੱਕ ਕਰਾਉਂਦੇ ਹਾਂ। ਤਾਂ ਕੀ ਕਰੀਦਾ ਕਿ ਚਾਬੀ ਦੇਣ ਤੋਂ ਪਹਿਲਾਂ ਇੱਕ ਵਾਰੀ ਘਰ ਇੱਕ ਥਰਡ ਆਈ ਤੋਂ ਵੀ ਨਿਕਲਿਆ ਹੁੰਦਾ ਕਿ ਕੋਈ ਚੀਜ਼ ਅਗਰ ਰਹਿ ਗਈ ਹੈ।
ਠੀਕ ਹੈ।
ਸੈਕਿੰਡਲੀ, ਜਦੋਂ ਉਹਨੂੰ ਚਾਬੀ ਦੇ ਦਿੱਤੀ ਜਾਂਦੀ ਹੈ, ਅਸੀਂ ਇੱਕ ਅਪਰੋਚੇਬਲ ਅਪਰੋਚ ਰੱਖੀ ਹੋਈ ਹੈ। ਇਹ ਨਹੀਂ ਕਿ ਬਣਾਤਾ 3 ਮਹੀਨੇ ਬਾਅਦ ਤੁਸੀਂ ਕੌਣ, ਮੈਂ ਕੌਣ।
ਠੀਕ ਹੈ।
We are approachable, ਠੀਕ ਹੈ ਜੀ। ਅਗਲਾ ਸਾਲ ਬਾਅਦ ਵੀ, 2 ਸਾਲ ਬਾਅਦ ਵੀ ਅਗਰ ਕੋਈ ਕੁਐਰੀ ਰੇਜ਼ ਕਰਦਾ ਤੇ ਉਹਦੀ ਅਸੀਂ ਮਦਦ ਕਰਦੇ ਹਾਂ। ਮੇਰੇ ਕੋਲ ਕਿੰਨੇ ਹੀ ਕਲਾਇੰਟ ਨੇ ਜਿਨ੍ਹਾਂ ਦੇ ਮੈਂ ਤੀਜਾ ਜਾਂ ਚੌਥਾ ਘਰ ਬਣਾ ਰਿਹਾ। ਹੁਣ ਕਈ ਕਲਾਇੰਟ ਨੇ, ਉਹਨਾਂ ਦੇ ਜਵਾਕਾਂ ਦੇ ਵੀ ਘਰ ਬਣਾ ਰਹੇ ਹਾਂ ਅਸੀਂ, ਠੀਕ ਹੈ ਨਾ।
ਠੀਕ ਹੈ। ਠੀਕ ਹੈ ਜੀ।
ਇਹ ਕਈ ਡਾਕਟਰਸ ਨੇ, ਇੱਕ ਦਾ ਬਣਾਇਆ, ਡਾਕਟਰ ਨੂੰ ਡਾਕਟਰ ਜਾਣਦਾ, ਲਾਇਰ ਨੂੰ ਲਾਇਰ, ਤੇ ਉਹ ਡਾਕਟਰਾਂ ਦੇ ਅੱਗੇ ਮੈਂ 10ਵਾਂ ਘਰ ਬਣਾ ਰਿਹਾ।
ਬਿਲਕੁਲ।
ਇੱਕ ਕਮਿਊਨਿਟੀ ਆਪਣੀ ਗੁਜਰਾਤੀ ਕਮਿਊਨਿਟੀ ਹੈ, ਫਿਲੀਪੀਨੋ ਕਮਿਊਨਿਟੀ ਹੈ, ਜਾਂ ਆਪਣੀ ਪੰਜਾਬੀ ਕਮਿਊਨਿਟੀ 'ਚ ਵੀ ਬਹੁਤ, ਇੱਕ ਤੋਂ ਸ਼ੁਰੂ ਹੋਇਆ ਸੀ, ਜਿਵੇਂ ਕਾਰਵਾਂ, ਜਿਵੇਂ ਜਬ ਚੱਲਣਾ ਸ਼ੁਰੂ ਕੀਆ ਜਬ ਮੁਕਾਮ ਨਾ ਮਾਲੂਮ ਥਾ, ਤੇ ਉਹ ਕਾਰਵਾਂ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਹੁਣ ਤਾਂ ਬਾਬੇ ਦੀ ਇੰਨੀ ਕਿਰਪਾ ਹੁੰਦੀ, ਪਤਾ ਹੀ ਨਹੀਂ ਹੁੰਦਾ ਕਿ ਕਿੱਧਰੋਂ ਕੰਮ ਆ ਜਾਂਦਾ ਆ।
ਠੀਕ ਹੈ। ਠੀਕ ਹੈ ਜੀ। ਪਰ ਮੇਨ ਗੱਲ ਆ ਵੀ ਕੰਮ ਵਧਣ ਦੇ ਨਾਲ ਜਿਹੜਾ ਤੁਹਾਡਾ ਜੋਸ਼ ਆ ਤੇ ਜਜ਼ਬਾ, ਉਹ ਅੱਜ ਵੀ ਉਸੇ ਤਰ੍ਹਾਂ ਹੀ ਆ ਵੀ ਜਿਵੇਂ ਜਦੋਂ ਤੁਸੀਂ ਮੇਰੇ ਖਿਆਲ ਦੇ ਵਿੱਚ ਪਹਿਲਾ ਘਰ ਬਣਾਇਆ ਹੋਵੇ, ਹੈ ਨਾ?
ਬਿਲਕੁਲ, ਅੱਜ ਵੀ ਉਹੀ 5 ਵਜੇ ਉੱਠ ਜਾਈਦਾ, ਅੱਜ ਵੀ ਉਹੀ 5 ਵਜੇ ਉੱਠ ਜਾਈਦਾ ਤੇ ਮਿਹਨਤ ਉਨੀ ਹੀ ਹੈ।
ਉਹੀ ਹਾਂ, ਬਿਲਕੁਲ।
ਮਿਹਨਤ ਮੈਨੂੰ ਲੱਗਦਾ ਵਧ ਹੀ ਰਹੀ ਹੈ, ਘਟ ਨਹੀਂ ਰਹੀ ਉਮਰ ਦੇ ਨਾਲ ਨਾਲ, ਬਟ ਪਰੰਤੂ ਘਰ ਦੇ ਕਹਿੰਦੇ ਨੇ ਘਟਾਉਣੀ ਚਾਹੀਦੀ, ਬਟ ਇੱਧਰ ਹਾਂ ਬਿਲਕੁਲ,
ਠੀਕ ਹੈ। ਘਟ ਰਹੀ ਹੈ ਨਾ? ਨਾ, ਇੱਕਣਾ ਹੀ ਰੱਖ, ਹਾਂਜੀ, ਜ਼ਰੂਰੀ ਆ ਵੀ ਇਹ ਇਸੇ ਤਰ੍ਹਾਂ ਕਾਇਮ ਰਹੇ। ਤੇ ਹੁਣ ਵੀਰੇ ਮੈਂ ਗੱਲ ਕਰਦਾ, ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਕਿਹਾ ਨਾ ਕਿ ਸਮਾਜ ਦੇ ਵਿੱਚ ਯੋਗਦਾਨ ਪਾਉਣ ਦੀ, ਠੀਕ ਹੈ, ਤੁਸੀਂ ਸਮਾਜ ਤੋਂ ਲਿਆ, ਕਿਉਂਕਿ ਜਿਹੜਾ ਆਪਾਂ ਕਹਿ ਲਈਏ ਵੀ ਬਿਜ਼ਨਸ ਲੋਕਾਂ ਦੇ ਸਹਾਰੇ ਚੱਲਦਾ, ਠੀਕ ਆ।
ਹਾਂਜੀ, ਬਿਲਕੁਲ,
ਇਹ ਤਾਂ ਹੋ ਗਈ ਵੀ ਆਪਾਂ ਸਮਾਜ ਤੋਂ ਜਿਹੜਾ ਆਪਾਂ ਕੀ ਲਿਆ, ਤੇ ਹੁਣ ਗੱਲ ਆਉਂਦੀ ਹੈ ਸਮਾਜ ਨੂੰ ਵਾਪਸ ਦੇਣ ਦੀ।
ਹਾਂਜੀ, ਬਿਲਕੁਲ
ਉਹਦੇ ਵਿੱਚ ਮੈਂ ਦੇਖਦਾ ਕਿ ਤੁਸੀਂ ਖੇਡਾਂ ਦੇ ਵਿੱਚ, ਕਿਉਂਕਿ ਖੇਡਾਂ ਨੇ ਜਿਹੜੀਆਂ ਨਾ ਉਹ ਇੱਕ ਮੈਂ ਕਹਾਂ ਵੀ ਸਿਹਤਮੰਦ ਸਮਾਜ ਦੀ ਸਿਰਜਣਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ, ਤੇ ਖੇਡਾਂ ਨੂੰ ਤੁਸੀਂ ਹਮੇਸ਼ਾ ਉਤਸ਼ਾਹਿਤ ਕਰਦੇ ਰਹਿੰਦੇ ਹੋ।
ਬਿਲਕੁਲ ਬਿਲਕੁਲ,
ਰੀਸੈਂਟਲੀ ਜਿਹੜੀ ਆਪਣੀ ਕੈਨਬਰਾ ਦੀ ਰਗਬੀ ਦੀ ਟੀਮ ਆ ਬਰੰਬੀਜ਼ ਦੇ ਵਿੱਚ ਤੁਸੀਂ ਉਹਦੇ ਅਫੀਸ਼ੀਅਲ ਸਪਾਂਸਰ ਬਣੇ ਹੋ।
ਬਰਾਬਰ, ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਉਸ ਦੇ ਨਾਲ ਇਹ ਇੱਕ ਜਿਹੜੀ ਹੋਰ ਮੈਂ ਕਹਿ ਲਵਾਂ ਵੀ ਜਿਹੜਾ ਪੰਜਾਬੀ ਭਾਈਚਾਰੇ ਦੀ ਜਿਹੜੀ ਪਹਿਚਾਣ ਆ ਨਾ, ਉਹ ਵੀ ਉੱਭਰ ਕੇ ਉੱਪਰ ਆਈ ਆ, ਕਿਉਂਕਿ ਉਹ ਓਬਵੀਅਸਲੀ ਜਦ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਲੋਕਾਂ ਦੇ ਵਿੱਚ ਕਿਉਰਿਓਸਿਟੀ ਵੱਧਦੀ ਆ, ਹਨਾ, ਵੀ ਇਹ ਬਿਜ਼ਨਸ ਕਿੱਥੇ ਕਿਸ ਚੀਜ਼ ਨੂੰ ਬਿਲੋਂਗ ਕਰਦਾ, ਹਨਾ।
ਬਿਲਕੁਲ, ਹਾਂਜੀ ਹਾਂਜੀ
ਤੇ ਉਸ ਚੀਜ਼ ਨੂੰ ਅਸੀਂ ਕਹਿੰਦੇ ਆ ਵੀ ਉਹ ਸਾਡੇ ਸਾਰੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਆ। ਤੇ ਨਾਲ ਹੀ ਕੈਨਬਰਾ ਕਬੱਡੀ ਕੱਪ, ਤੇ ਉਸ ਦੇ ਵਿੱਚ ਵੀ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦੇ ਰਹੇ ਹੋ।
ਹਾਂਜੀ ਹਾਂਜੀ।
ਤੇ ਪਰ ਅਸੀਂ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਵੀ ਹੋਰ ਇਹੋ ਜਿਹੇ ਕਿਹੜੇ ਕੰਮ ਨੇ ਸਨੀ ਵੀਰ ਜਿਹਦੇ ਵਿੱਚ ਤੁਸੀਂ ਮੈਂ ਕਹ ਲਓ ਕਿ ਸਮਾਜ ਦੀ ਸਾਰਥਕ ਸਿਰਜਣਾ ਦੇ ਲਈ ਯੋਗਦਾਨ ਪਾ ਰਹੇ ਹੋ?
ਸਪੋਰਟਸ, ਜਿਵੇਂ ਤੁਸੀਂ ਕਿਹਾ, ਸਪੋਰਟਸ ਮੇਰਾ ਹਮੇਸ਼ਾ ਹੀ ਦਿਲ ਦੇ ਬਹੁਤ ਕਰੀਬ ਰਿਹਾ, ਕਿਉਂਕਿ ਮੈਂ ਜਦੋਂ ਕਾਲਜ 'ਚ ਸੀ ਜਾਂ ਸਕੂਲ ਸੀਗੇ ਉਦੋਂ ਖੇਡਦੇ ਰਹੇ ਹਾਂ ਅਤੇ ਜੋ ਬੋਡੀ ਬਿਲਡਿੰਗ ਵੀ ਕੀਤੀ ਆ, ਪਾਵਰ ਲਿਫਟਿੰਗ ਵੀ ਕੀਤੀ ਕਾਲਜ ਵੱਲੋਂ ਜਾਂ ਯੂਨੀਵਰਸਿਟੀ ਨੂੰ ਪ੍ਰੈਜ਼ੈਂਟ ਕੀਤਾ, ਅਤੇ ਉਹ ਇੱਕ ਜੋ ਮੇਰੀ ਸੋਚ ਕਹਿੰਦੀ ਹੈ, ਅਗਰ ਆਪਾਂ ਇੱਕ ਸਪੋਰਟਸ ਵੱਲ ਨੂੰ, sport can be anything, it doesn't has to be cricket or ਜਿਵੇਂ ਆਪਾਂ ਇੱਕ ਸਿਹਤਮੰਦ ਇਨਸਾਨ ਨੂੰ ਉਹ ਹਮੇਸ਼ਾ ਉਹ ਹੈਲਥ ਵੱਲ ਨੂੰ ਪ੍ਰਮੋਟ ਕਰਦੀ ਹੈ ਸਪੋਰਟ।
ਜੀ ਹਾਂਜੀ ਜੀ ਬਿਲਕੁਲ ਹਾਂਜੀ
ਜਿਹੜੀ ਵੀ ਆਪਾਂ ਸਪੋਰਟ ਖੇਲੀ ਤੇ ਆਪਣੇ ਬੱਚੇ ਖੇਡਣ, ਆਪਣੇ ਭੈਣ ਭਰਾ ਖੇਡਣ। ਤੇ ਉਹ ਦੂਜੀ ਗੱਲ, ਸਿਹਤ, ਸਪੋਰਟ ਦਾ ਇੱਕ ਬੜਾ ਇੰਪੋਰਟੈਂਟ ਵਾਈਟਲ ਰੋਲ ਹੈ ਆਪਣੀ ਲਾਈਫ ਦੇ ਵਿੱਚ। ਉਹ ਤੁਹਾਡਾ ਬ੍ਰੇਨ ਤੁਹਾਨੂੰ ਹੈਲਪ ਕਰਦੀ ਹੈ ਇੱਧਰ ਉੱਧਰਲੀਆਂ ਚੀਜ਼ਾਂ ਨੂੰ ਨਾ ਭਟਕੀਏ, ਜਿਵੇਂ ਆਪਣੇ ਬਹੁਤ ਨਸ਼ੇ ਵਿਚਾਰੇ ਆਪਣੇ ਯੂਥ ਪੈ ਜਾਂਦਾ ਜਾਂ ਗਲਤ ਰਾਹਾਂ ਵੱਲ, ਆਪਾਂ ਨੂੰ ਗਲਤ ਰਾਹਾਂ ਤੋਂ ਬਚਾਉਂਦੀ ਹੈ।
ਬਿਲਕੁਲ ਹਾਂਜੀ
ਕਿਉਂਕਿ ਦੂਜੀ ਗੱਲ, sports at the same time ਤੁਹਾਨੂੰ ਇੱਕ ਟੀਮ ਪਲੇਅਰ ਬਣਾਉਂਦੀ ਹੈ, ਹਾਰਨਾ ਤੇ ਜਿੱਤਣਾ ਨੂੰ ਕਿਵੇਂ ਮੈਨੇਜ ਕਰਨਾ ਉਹ ਸਿਖਾਉਂਦੀ ਹੈ।
ਹਾਂਜੀ ਬਿਲਕੁਲ
ਉਹ ਇਸ ਕਰਕੇ ਸਪੋਰਟਸ ਮੇਰੇ ਬਹੁਤ ਨੇੜੇ ਰਹੀ ਹੈ ਸ਼ੁਰੂ ਤੋਂ।
ਹਾਂਜੀ
ਬਿਲਕੁਲ ਜਿਵੇਂ ਤੁਸੀਂ ਕਿਹਾ, ਕੈਨਬਰਾ ਬਰੰਬੀਜ਼, ਬਰੰਬੀਜ਼ ਉਰੇ ਦੀ ਨੈਸ਼ਨਲ ਦੀ ਟੀਮ ਹੈਗੀ ਹੈ ਤੇ ਉਹਨਾਂ ਦੇ ਅਸੀਂ ਅਫੀਸ਼ੀਅਲ ਸਪਾਂਸਰ ਆ ਤੇ ਰਗਬੀ ਨੂੰ ਸਪੋਰਟ ਕਰ ਰਹੇ ਹਾਂ।
ਬਿਲਕੁਲ
ਕ੍ਰਿਕਟ ACT ਨੂੰ ਵੀ ਅਸੀਂ ਅਫੀਸ਼ੀਅਲ ਸਪਾਂਸਰ ਆ, ਉਹ ਅਗਲੇ ਹਫਤੇ ਅਨਾਉਂਸ ਹੋਣ ਵਾਲਾ। ਤੇ ਅਸੀਂ ਕਬੱਡੀ ਨਾਲ ਬਹੁਤ ਜੁੜੇ ਹੋਏ ਹਾਂ, ਜਿਵੇਂ ਅੱਜ ਆਪਣਾ ਕਬੱਡੀ ਮੇਲਾ ਸੀਗਾ, ਇਸ ਤੋਂ ਪਹਿਲਾਂ ਵੀ ਕੈਨਬਰਾ ਹੁੰਦੇ ਰਹੇ ਨੇ, ਤਾਂ ਹਮੇਸ਼ਾ ਅਸੀਂ ਮੋਢੇ ਨਾਲ ਮੋਢਾ ਲਾ ਕੇ ਜਾਂ ਹੋਰ ਵੀ ਜਿਹੜੇ ਉਰੇ ਕਲਚਰਲ ਇਵੈਂਟਸ ਨੇ, ਹਮੇਸ਼ਾ ਜੁੜੇ ਰਹੇ ਹਾਂ।
ਹਾਂਜੀ ਖੜੇ ਰਹਿੰਦੇ ਆ। ਹਾਂਜੀ
ਹਮੇਸ਼ਾ ਯੂਥ ਨੂੰ ਜਿਹੜੀ ਵੀ ਚੀਜ਼ ਇੱਕ ਭਲੇ ਵਾਸਤੇ ਤੇ ਇੱਕ ਅੱਛਾ ਮੈਸੇਜ ਪਾਸ ਕਰਦੀ ਹੈ, ਉਹਦੇ ਵਾਸਤੇ ਸਨੀ ਤੇ ਸਨੀ ਹੋਮਜ਼ ਹਮੇਸ਼ਾ ਸਪੋਰਟ 'ਚ ਹੀ ਰਹਿੰਦੀ ਹੈ। ਸਾਨੂੰ ਮੌਕਾ ਹੁੰਦਾ ਕਿ ਅਸੀਂ ਵੀ ਕਰੀਏ। ਜਿਵੇਂ ਅੱਜ ਆਪਣਾ ਮੇਲਾ ਸੀਗਾ, ਉੱਥੇ ਆਪਣੀ ਪਾਣੀ ਦੀ ਸੇਵਾ ਸੀਗੀ ਤੇ ਉਹਦੇ ਨਾਲ ਐਂ ਸੀਗਾ ਕਿ ਭਾਈਚਾਰੇ ਨੂੰ ਪ੍ਰਮੋਟ ਕੀਤਾ ਜਾਵੇ, ਲੋਕ ਹੁੰਮ ਹੁਮਾ ਕੇ ਆਉਣ।
ਅੱਛਾ ਜੀ ਬਿਲਕੁਲ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹ ਚੀਜ਼ ਹਮੇਸ਼ਾ ਰਹੀ ਹੈ।
ਬਾਈ ਜੀ, ਸਾਡੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਤੁਸੀਂ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹੋ ਤੇ ਜਿਹੜਾ ਸਮਾਜ ਦੇ ਭਲੇ ਲਈ ਸਮਾਜ ਸੇਵਾ ਦੇ ਵਿੱਚ ਹੋਰ ਯੋਗਦਾਨ ਪਾਉਂਦੇ ਰਹੋ। ਤੇ ਗੱਲਾਂ ਬਾਈ ਜੀ ਹੋਰ ਵੀ ਬਹੁਤ ਨੇ, ਪਰ ਸਮੇਂ ਦੀ ਥੋੜ੍ਹੀ ਜਿਹੀ ਘਾਟ ਕਰਕੇ ਆਪਾਂ ਨੂੰ ਜ਼ਿਆਦਾ ਆਪਣੇ ਕੋਲ ਵਕਤ ਹੈ ਨਹੀਂ। ਪਰ ਮੈਂ ਚਾਹੁੰਦਾ ਕਿ ਜਾਂਦੇ ਜਾਂਦੇ ਇੱਕ ਸੰਦੇਸ਼ ਤੁਸੀਂ ਨੌਜਵਾਨਾਂ ਨੂੰ ਜ਼ਰੂਰ ਦਿੰਦੇ ਜਾਓ ਕਿ ਨੌਜਵਾਨ ਜਿਹੜੇ ਅੱਜ ਮਿਹਨਤ ਕਰ ਰਹੇ ਨੇ, ਠੀਕ ਆ, ਤੇ ਜਿਸ ਤਰ੍ਹਾਂ ਤੁਸੀਂ ਵੀ ਕਿਸੇ ਟਾਈਮ ਕੀਤੀ, ਤੇ ਉਹਨਾਂ ਲਈ ਇੱਕ ਸੰਦੇਸ਼, ਇੱਕ ਸੁਨੇਹਾ।
ਬਿਲਕੁਲ ਬਿਲਕੁਲ ਜ਼ਰੂਰ। ਮਿਹਨਤ ਜਿਵੇਂ ਤੁਸੀਂ ਕਿਹਾ, ਹੁਣ ਮਿਹਨਤ ਹੁਣ ਵੀ ਜਾਰੀ ਹੈ, ਠੀਕ ਹੈ। ਇੱਕ ਕੋਟ ਇੰਗਲਿਸ਼ ਦੀ ਮੇਰੇ ਬਹੁਤ ਦਿਲ ਦੇ ਕਰੀਬ ਹੈ, "Shoot for the moon, even if you miss it, you will land up on stars." ਉਹਦਾ ਮਤਲਬ ਇਹ ਹੈਗਾ ਕਿ ਤੁਹਾਡਾ ਏਮ ਹਮੇਸ਼ਾ ਹਾਈ ਰੱਖੋ। ਅਗਰ ਤੁਸੀਂ ਸ਼ੂਟ ਕਰੋ ਮੂਨ ਵਾਸਤੇ, ਤੁਸੀਂ ਮਿਸ ਕਰ ਵੀ ਗਏ, ਕੋਈ ਗੱਲ ਨਹੀਂ, ਸਟਾਰਸ ਤੱਕ ਤਾਂ ਪਹੁੰਚਾਂਗੇ।
ਠੀਕ ਹੈ।
ਤਾਂ ਉਹੀ ਹੈਗਾ ਕਿ ਮਿਹਨਤ ਹੈ ਜਿਹੜੀ ਉਹ ਆਪਾਂ ਕੰਸਿਸਟੈਂਸ ਨਾਲ ਕਰਦੇ ਰਹੀਏ ਤਾਂ ਇੱਕ ਨਾ ਇੱਕ ਦਿਨ ਰੱਬ ਉਹਦਾ ਜ਼ਰੂਰ ਫਲ ਆਉਂਦਾ।
ਹੂੰ ਹੂੰ
ਜਿਵੇਂ ਸਾਡੇ ਘਰਾਂ ਦੇ ਵਿੱਚ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਅਵਾਰਡਸ ਬਾਰੇ, ਅਸੀਂ ਮਾਸਟਰ ਬਿਲਡਰਸ ਤੋਂ ਅਵਾਰਡਸ ਮਿਲੇ, HIA housing industries ਤੋਂ ਅਵਾਰਡ ਮਿਲੇ, ਜਾਂ ਪਿਛਲੇ ਸਾਲ ਆਪਣਾ ਆਸਟ੍ਰੇਲੀਆ ਬੈਸਟ ਹਾਊਸ, ਜਾਂ ਇਸ ਸਾਲ ਫੀਚਰ ਹੋ ਰਹੇ ਹਾਂ।
ਹੂੰ
ਤੋ ਉਹ ਅੱਜ ਆਪਾਂ ਨੂੰ ਦਿਖ ਰਿਹਾ ਹੈ, ਪਰੰਤੂ ਜਿਹੜੀ ਉਹਦੀ ਮਿਹਨਤ ਉਹਦੇ ਪਿੱਛੇ ਲੱਗੀ ਹੋਈ ਹੈ ਜਾਂ ਜੋ ਅਸੀਂ ਉਸ ਨੂੰ ਟਰਾਈ ਕਰ ਰਹੇ ਹਾਂ, ਉਹ ਜਿਵੇਂ ਕੈਨਬਰਾ ਟਾਈਮ ਦੇ ਵਿੱਚ ਤੁਸੀਂ ਮੈਨੂੰ ਦੱਸਿਆ ਕਿ article ਤੁਸੀਂ ਦੇਖਿਆ ਤੇ ਉਹ ਇੱਕ ਜਿਹੜਾ ਐਂਡ ਰਿਜ਼ਲਟ ਹੈ ਉਹ ਤੁਹਾਨੂੰ ਅੱਜ ਦਿਖ ਰਿਹਾ ਹੈ ਜਾਂ ਕਮਿਊਨਿਟੀ ਨੂੰ ਅੱਜ ਦਿਖਦਾ, ਬਟ ਉਹਦੇ ਪਿੱਛੇ ਜਿਹੜੀ ਮਿਹਨਤ ਲੱਗੀ ਹੈ ਉਹ 14 ਸਾਲ ਦੀ ਆਸਟ੍ਰੇਲੀਆ 'ਚ ਕੀਤੀ ਹੋਈ, 6 ਸਾਲ ਦੁਬਈ ਕੀਤੀ ਹੋਈ ਜਾਂ ਮਾਪਿਆਂ ਨਾਲ ਜਿਹੜੀ ਬਿਜ਼ਨਸ ਲਰਨਿੰਗ ਕੀਤੀ, ਤੇ it's an collective effort.
ਮਿਹਨਤ ਉਹਦੇ ਪਿਛਲੇ। ਹਾਂਜੀ, ਬਿਲਕੁਲ।
ਤਾਂ ਮੈਂ ਉਹੀ ਸਾਰੇ ਯੂਥ ਨੂੰ ਕਹੂੰਗਾ, ਦਿਲ ਨਹੀਂ ਛੱਡਣਾ, ਹਾਰ ਨਹੀਂ ਮੰਨਣੀ, ਮਿਹਨਤ ਕਰੀ ਚੱਲੋ, ਕਿਸਮਤ ਆਪਣੇ ਆਪ ਤੁਹਾਨੂੰ ਸਪੋਰਟ ਕਰੇਗੀ, ਅਪਰਚੂਨਿਟੀ ਤੁਹਾਡਾ ਦਰਵਾਜ਼ਾ ਖੜਖੜਾਏਗੀ।
ਹਾਂਜੀ,
ਅਗਰ ਤਾਂ ਆਪਾਂ ਕਹੀਏ ਨਹੀਂ ਮੈਨੂੰ ਨਹੀਂ ਮਿਲਦਾ, ਮੇਰੇ ਨਾਲ ਨਹੀਂ ਹੋਣਾ, ਮਿਹਨਤ ਕਰੀ ਚੱਲੋ, ਰੱਬ ਨੇ ਤੁਹਾਡੇ ਵਾਸਤੇ ਕੀ ਸੋਚਿਆ, ਠੀਕ ਹੈ ਨਾ। ਮੈਂ ਬੈਂਕਿੰਗ ਤੋਂ ਕੰਸਟਰਕਸ਼ਨ ਚ ਆਇਆ, ਕਿੱਥੋਂ ਦੇ ਕਿੱਥੋਂ ਹੋਇਆ, ਤੇ ਮਿਹਨਤ ਜਾਰੀ ਰੱਖੋ, ਬਾਕੀ ਕੋਸ਼ਿਸ਼ ਕਰਨਾ ਆਪਣਾ ਫਰਜ਼ ਹੈ।
ਠੀਕ ਹੈ, ਲਗਾਤਾਰ ਕੋਸ਼ਿਸ਼ ਕਰਦੇ ਰਹੋ ਤੇ ਹਾਂ, ਤੇ ਜੇ ਤੁਸੀਂ ਕੋਸ਼ਿਸ਼ ਕਰਦੇ ਹੋ, ਮੈਂ ਸਮਝਦਾ ਵੀ ਕਿਸਮਤ ਵੀ ਇੱਕ ਨਾ ਇੱਕ ਦਿਨ ਕੀ ਤੁਹਾਡੇ ਅੱਗੇ ਘੁੱਟਣੇ ਟੇਕ ਦਿੰਦੀ ਹੈ ਤੇ ਉਹ ਤੁਹਾਡਾ ਸਾਥ ਦੇਣ ਲੱਗ ਜਾਂਦੀ ਹੈ।
ਤੇ ਬਿਲਕੁਲ,
ਤੇ ਇੱਕ ਗੱਲ ਹੋਰ ਸਨੀ ਵੀਰ, ਤੁਸੀਂ ਜ਼ਿਕਰ ਕੀਤਾ ਕੈਨਬਰਾ ਟਾਈਮਸ ਦੇ ਵਿੱਚ ਜਿਹੜਾ ਆਰਟੀਕਲ ਆ ਹਨਾ, ਤੇ ਉਸ ਬਾਰੇ ਮੈਂ ਚਾਹੁੰਦਾ ਵੀ ਦਰਸ਼ਕਾਂ ਨਾਲ ਥੋੜ੍ਹੀ ਜਿਹੀ ਸਾਂਝ ਪਾਓ ਵੀ ਕੀ ਸੀ ਉਹ।
ਹਾਂਜੀ
ਤੇ
ਬਿਲਕੁਲ। Construction industry, as you might have known, ਤੁਹਾਨੂੰ ਜਿਵੇਂ ਪਤਾ ਪਿਛਲੇ 3 ਸਾਲਾਂ ਤੋਂ ਕੋਵਿਡ ਤੋਂ ਬਾਅਦ ਇੱਕ ਟਰਮੋਇਲ ਚੱਲ ਰਿਹਾ ਸੀਗਾ ਜਾਂ ਸਟਾਰਮ ਕਹਿ ਸਕਦੇ ਹਾਂ ਆਪਾਂ ਨੂੰ, ਬੜੇ ਅਪ ਐਂਡ ਡਾਊਨ ਦੇਖੇ ਨੇ।
ਬਿਲਕੁਲ
ਤਾਂ ਕੈਨਬਰਾ ਟਾਈਮਜ਼ ਉਰੇ ਦਾ ਲੋਕਲ ਜਾਂ ਨੈਸ਼ਨਲ ਅਖਬਾਰ ਹੈਗਾ, ਤੇ ਹੁਣ ਅੱਗੇ ਜਿਮ ਚਾਲਮਰਸ ਜਿਹੜੇ ਆਪਣੇ ਹੈਗੇ ਨੇ, ਫੈਡਰਲ ਬਜਟ ਪੇਸ਼ ਹੋਣ ਵਾਲਾ ਅਗਲੇ ਹਫਤੇ ਪਾਰਲੀਮੈਂਟ ਦੇ ਉਰੇ, ਤੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਸੀਗਾ ਤੇ ਉਹਨਾਂ ਨੇ ਕੈਨਬਰਾ ਟਾਈਮਜ਼ ਵਾਲਿਆਂ ਨੇ ਅਪਰੋਚ ਕੀਤਾ ਸੀਗਾ, ਤੇ ਉਹ ਇਨਸਾਈਡਰ ਇਨਫੋਰਮੇਸ਼ਨ ਜਾਂ ਇਨਸਾਈਟਸ ਚਾਹੁੰਦੇ ਸੀਗੇ ਕਿ ਕੰਸਟਰਕਸ਼ਨ ਰਿਲੇਟਡ ਕੀ ਕੀ ਇਨੋਵੇਸ਼ਨ ਨੂੰ ਆਪਾਂ ਡਰਾਈਵ ਕਰੀਏ ਜਾਂ ਕੀ ਕੰਸਟਰਕਸ਼ਨ ਰਿਲੇਟਡ ਕੰਸਰਨਸ ਚੱਲ ਰਹੇ ਨੇ। ਤਾਂ ਉਹਨਾਂ ਬਾਰੇ ਫਿਰ ਮੈਂ ਆਪਣੀਆਂ ਇਨਸਾਈਟਸ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਸੀਗੀਆਂ, ਜਿਹੜੀਆਂ ਨਿਊਜ਼ਪੇਪਰ 'ਚ ਪਰਸੋਂ ਆਈਆਂ ਨੇ, ਤੇ ਉਹਦਾ ਬੜਾ ਹੀ ਅੱਛਾ ਪੋਜ਼ਿਟਿਵ ਫੀਡਬੈਕ ਮਿਲਿਆ ਤੇ ਬੜੇ ਲੋਕਾਂ ਨੇ ਸਰਾਹਿਆ ਕਿ ਆਪਣੇ ਬੰਦਿਆਂ ਨੂੰ ਵੀ ਹੁਣ ਪੁੱਛਿਆ ਜਾ ਰਿਹਾ ਹੈ।
ਬਿਲਕੁਲ ਜੀ,
ਜਾਂ ਤੇ ਬੜੇ ਬੜੇ ਆਪਣੇ ਜਿਹੜੇ ਕੈਨਬਰਾ ਦੇ ਪ੍ਰਭਾਵੀ ਲੋਕ ਹੈਗੇ ਨੇ, ਉਹਨਾਂ ਨੇ ਬੜਾ ਵਧੀਆ ਉਹਨੂੰ ਪੋਜ਼ਿਟਿਵ ਲਿਆ ਕਿ ਹਾਂ ਆਪਣੇ ਲੋਕਾਂ ਤੋਂ ਵੀ ਇੰਡਸਟਰੀ ਦੇ ਵਿੱਚ ਇੱਕ ਇਨਸਾਈਟ ਪੁੱਛੀ ਜਾਂਦੀ ਹੈ, ਇੱਕ ਪੁਆਇੰਟ ਆਫ View ਪੁੱਛਿਆ ਜਾ ਰਿਹਾ ਹੈ, ਤੇ ਜਿਹੜਾ ਕਿ ਹੈਲਪ ਕਰ ਸਕਦਾ ਹੈ ਗਵਰਨਮੈਂਟ ਟੂ ਮੇਕ ਪਾਲਿਸੀਜ਼, ਹਾਂ, ਜਾਂ government to make policies ਔਰ ਗਵਰਨਮੈਂਟ ਟੂ ਰਿਫਾਰਮ ਪਾਲਿਸੀਜ਼।
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂਜੀ ਹਾਂਜੀ, ਠੀਕ ਹੈ,
ਉਹਦੇ ਵਿੱਚ ਇੱਕ ਹੋਰ ਮੈਂ ਚੀਜ਼ ਐਡ ਕਰਨਾ ਚਾਹੂੰਗਾ, skilled migration was also a big agenda which they are working on, ਕਿ ਆਪਣੇ ਜਿਹੜੇ ਜਿਹੜੇ ਉਰੇ ਇੰਡੀਆ ਤੋਂ ਆ ਰਹੇ ਨੇ, ਪੜ੍ਹ ਰਹੇ ਨੇ ਤੇ ਟ੍ਰੇਡ ਕਰ ਰਹੇ ਨੇ ਜਾਂ ਕੋਈ ਵੀ ਕੋਰਸ, ਸਕਿਲਡ ਮਾਈਗ੍ਰੇਸ਼ਨ ਤੇ ਵੀ ਆਸਟ੍ਰੇਲੀਆ ਤੇ ਇੰਡੀਆ ਦੇ ਟਾਈ ਅਪਸ ਤੇ ਉਹਨਾਂ ਤੇ ਕੰਮ ਹੋ ਰਿਹਾ ਹੈ।
ਠੀਕ ਹੈ, ਠੀਕ ਹੈ ਜੀ। ਸਨੀ ਵੀਰ, ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹੋ ਤੇ ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਇਹ ਜਿੰਨਾ ਕੁਛ ਤੁਸੀਂ ਹੁਣ ਤੱਕ ਅਚੀਵ ਕੀਤਾ ਤੇ ਬਹੁਤ ਬਹੁਤ ਵਧਾਈ, ਤੇ ਪਰਮਾਤਮਾ ਕਰੇ ਉਸ ਤੋਂ ਵੀ ਜ਼ਿਆਦਾ ਤੁਸੀਂ ਅਚੀਵ ਆਉਣ ਵਾਲੇ ਸਾਲਾਂ ਦੇ ਵਿੱਚ ਕਰੋ। ਤੇ ਇਸੇ ਤਰ੍ਹਾਂ ਆਪਣਾ ਨਾਂ ਹੋਰ ਰੁਸ਼ਨਾਉਂਦੇ ਰਹੋ ਤੇ ਆਪਣੇ ਭਾਈਚਾਰੇ ਦਾ ਨਾਂ ਵੀ ਰੁਸ਼ਨਾਉਂਦੇ ਰਹੋ। ਧੰਨਵਾਦ ਵੀਰ ਜੀ।
Thank you Kang ਸਾਹਿਬ, ਬਹੁਤ ਬਹੁਤ ਸ਼ੁਕਰੀਆ ਬੁਲਾਉਣ ਵਾਸਤੇ। Thank you 7 seas ਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਇਹ ਸਨ ਸੰਨੀ ਮਲਹੋਤਰਾ ਜੀ, ਜਿਨ੍ਹਾਂ ਨੇ ਆਪਣੀ ਮਿਹਨਤ, ਆਪਣੇ ਜਜ਼ਬੇ, ਆਪਣੇ ਲਗਨ ਨਾਲ ਖਾਸ ਸਥਾਨ ਬਣਾਇਆ ਤੇ ਅੱਜ ਉਹ ਕਿੰਨੇ ਹੀ ਲੋਕਾਂ ਲਈ ਇੱਕ ਮੈਂ ਕਹਿ ਲਵਾਂ ਵੀ ਪ੍ਰੇਰਣਾ ਦਾ ਸਰੋਤ ਨੇ। ਤੇ ਸਾਡਾ ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ ਤੇ ਆਪਣੇ ਭਾਈਚਾਰੇ ਨਾਲ ਜੁੜੇ ਰਹਿਣ ਲਈ ਤੁਸੀਂ ਜੁੜੇ ਰਹੋ 7 ਸੀਜ਼ ਦੇ ਨਾਲ। Thank you.